ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਨੂੰ ਐਨ ਆਰ ਆਈ ਵੀਰ ਨੇ ਇਸ ਆਪਣੇ ਪਰਿਵਾਰ ਲਈ, ਆਪਣੇ ਘਰ ਲਈ, ਜਿਸ ਵਿੱਚ ਵੀਰ ਬਜ਼ੁਰਗ ਬੇਸਹਾਰਾ ਜਾਂ ਅਲੱਗ-ਅਲੱਗ ਕਿਸਮ ਦੇ ਵੀਰ ਸਾਡੇ ਕੋਲ ਭਰਾ ਰਹਿ ਰਹੇ ਨੇ, ਸਾਡੇ ਪਰਿਵਾਰ ਦੇ ਜੋ ਮੈਂਬਰ ਨੇ, ਉਹਨਾਂ ਦੇ ਲਈ ਇੱਕ ਸਾਨੂੰ ਐਨ ਆਰ ਆਈ ਵੀਰ ਨੇ ਜਨਰੇਟਰ ਇਸ ਆਸ਼ਰਮ ਲਈ ਭੇਜਿਆ ਵਾ। ਉਸ ਵੀਰ ਨੂੰ ਸਲੂਟ ਆ, ਉਸ ਨੇਕ ਰੂਹ ਨੂੰ, ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਜਨਰੇਟਰ ਇਸ ਆਪਣੇ ਘਰ ਲਈ Manav Sewa Uttam Sewa ਸੁਸਾਇਟੀ ਆਂਡਰੂ, ਜਿਸ ਵਿੱਚ ਵੀਰ ਤੇ ਬਜ਼ੁਰਗ ਰਹਿ ਰਹੇ ਰਹਿ ਰਹੇ ਨੇ, ਉਹਨਾਂ ਲਈ ਜਨਰੇਟਰ ਦੀ ਸੇਵਾ ਭੇਜੀ ਗਈ ਆ। ਧੰਨਵਾਦ ਉਸ ਨੇਕ ਰੂਹ ਦਾ। ਪਰਮਾਤਮਾ ਤੰਦਰੁਸਤੀ, ਚੜ੍ਹਦੀ ਕਲਾ ਤੇ ਲੰਮੀਆਂ ਉਮਰਾਂ ਬਖਸ਼ੇ। ਇੱਕ ਸਾਨੂੰ ਤਿੰਨ ਦਿਨ ਪਹਿਲਾਂ Sardar Sukhdev Singh ji Grewal U S A ਵਾਲੇ, ਉਹਨਾਂ ਨੇ ਆਪਣੀ ਇਸ ਬਣ ਰਹੀ ਬਿਲਡਿੰਗ ਦੇ ਲਈ ਸੇਵਾ ਲਈ ਦੋ ਲੱਖ ਰੁਪਏ ਦੀ ਸਾਨੂੰ ਸੇਵਾ ਦਿੱਤੀ ਗਈ ਆ। ਇਸ ਆਸ਼ਰਮ ਦੇ ਲਈ ਦੋ ਲੱਖ ਰੁਪਏ ਦੀ ਸਾਨੂੰ ਨਗਦ ਸੇਵਾ ਦੇ ਕੇ ਗਏ ਨੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰਮਾਤਮਾ ਨੇ ਜੋ ਉਹਨਾਂ ਨੂੰ ਨੇਕ ਕਮਾਈਆਂ ਦੇ ਵਿੱਚ ਉਹਨਾਂ ਨੇ ਇਸ ਆਪਣੇ ਪਰਿਵਾਰ ਦੇ ਲਈ ਸੇਵਾ ਭੇਜੀ। ਧੰਨਵਾਦ ਇਹਨਾਂ ਵੀਰਾਂ ਭਰਾਵਾਂ ਦਾ ਤੇ ਜਿਨ੍ਹਾਂ ਨੇ ਹੁਣ ਤੱਕ ਇਸ ਆਸ਼ਰਮ ਦੇ ਲਈ, ਇਸ Manav Sewa Uttam Sewa ਸੁਸਾਇਟੀ ਦੇ ਲਈ ਹੁਣ ਤੱਕ ਜੋ ਵੀ ਥੋੜ੍ਹੀ ਥੋੜ੍ਹੀ, ਬਹੁਤੀ ਬਹੁਤੀ, ਵੱਡੀ ਵੱਡੀ ਜੋ ਵੀ ਸੇਵਾ ਭੇਜੀ ਆ, ਹਰ ਇੱਕ ਵੀਰ ਦਾ, ਹਰ ਇੱਕ ਭਰਾ ਦਾ, ਸਾਡੀ ਹਰ ਇੱਕ ਭੈਣ ਦਾ ਧੰਨਵਾਦ, ਜਿਨ੍ਹਾਂ ਨੇ ਇਸ ਆਪਣੇ ਪਰਿਵਾਰ ਲਈ, ਵੀਰਾਂ ਬਜ਼ੁਰਗਾਂ ਬੇਸਹਾਰਿਆਂ ਲਈ, ਜਾਂ ਇਹ ਸਾਡੇ ਕੋਲ ਇਹੋ ਜਿਹੇ ਇਨਸਾਨ ਵੀ ਆਏ ਨੇ ਜਿਨ੍ਹਾਂ ਦੇ ਹੱਥ ਜਮਾਂ ਹੀ ਆਹ ਚੀਜ਼ਾਂ ਜਮਾਂ ਹੀ ਖਤਮ ਸੀਗੀਆਂ, ਕੀੜੇ ਖਾ ਰਹੇ ਸੀਗੇ, ਨਰਕ ਦੀ ਜ਼ਿੰਦਗੀ ਆਪਾਂ ਜਿਵੇਂ ਕਹਿੰਦੇ ਵੀ ਜੀ ਰਹੇ ਸੀ, ਜਾਂ ਲੱਤਾਂ ਦੇ ਵਿੱਚ ਕੀੜੇ ਹਨ, ਅਲੱਗ-ਅਲੱਗ ਕਿਸਮ ਦੇ ਵੀਰ ਬਜ਼ੁਰਗ ਆਏ ਨੇ। ਸਾਨੂੰ ਕਈ ਵੀਰ, ਇੱਕ ਵੀਰ ਨੇ ਮੈਨੂੰ ਕਿਹਾ, ਕਹਿੰਦਾ ਵੀਰੇ ਵੀ ਆਸ਼ਰਮ ਨਹੀਂ ਬਣਨੇ ਚਾਹੀਦੇ। ਮੈਂ ਕਿਹਾ ਬਿਲਕੁਲ ਨਹੀਂ ਬਣਨੇ ਚਾਹੀਦੇ, ਪਰ ਚੱਕਰ ਕੀ, ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਉਹਨਾਂ ਨੂੰ ਕਿੱਥੇ ਆਪਾਂ ਛੱਡਾਂਗੇ, ਹੈ ਨਾ? ਤੇ ਚਲੋ ਕੋਈ ਨਹੀਂ, ਆਪੋ ਆਪਣਾ ਮਾਈਂਡ ਹੁੰਦਾ, ਆਪੋ ਆਪਣਾ ਦਿਮਾਗ ਹੁੰਦਾ ਹਰੇਕ ਬੰਦੇ ਦਾ। ਪਰ ਉਹਨਾਂ ਵੀਰਾਂ ਭਰਾਵਾਂ ਦਾ, ਹਰ ਇੱਕ ਵੀਰ ਦਾ, ਹਰ ਇੱਕ ਵੀਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਆਸ਼ਰਮ ਦੇ ਲਈ ਵੱਧ ਚੜ੍ਹ ਕੇ ਸੇਵਾ ਭੇਜੀ ਹੈ ਹੁਣ ਤੱਕ। Sardar Sukhdev Singh ji Grewal U S A ਵਾਲੇ ਤੇ ਅਸ ਇੱਕ ਕਨੇਡਾ ਤੋਂ ਵੀਰ ਨੇ ਸਾਨੂੰ ਜਨਰੇਟਰ ਦੀ ਸੇਵਾ ਭੇਜੀ ਆ, ਜਾਂ ਹੁਣ ਤੱਕ ਜੋ ਵੀ ਸੇਵਾ ਆਈਆਂ ਨੇ, ਹਰ ਇੱਕ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਹਰ ਇੱਕ ਦਾ, ਹਰ ਹਰ ਇੱਕ ਨੂੰ, ਪਰਿਵਾਰ ਨੂੰ ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜੋ ਬਿਲਡਿੰਗ ਬਣੀ ਹੋਈ ਆ, ਉੱਪਰ ਹਾਲ ਦੇ ਉੱਪਰ ਹਾਲ ਬਣਾਇਆ ਸੀ, ਉਹਦੀ ਆਪਾਂ ਲਪਾਈ ਕਰਾਉਣੀ ਚਾਹੁੰਦੇ ਹਾਂ, ਜਿਹਦੇ ਵਿੱਚ ਸਾਨੂੰ ਇੱਕ ਵੀਰ ਨੇ ਪੰਜਾਹ ਬੋਰੀਆਂ ਕਹੀਆਂ ਨੇ, ਚਲੋ ਆ ਜਾਣਗੀਆਂ। ਕੁਛ ਹੋਰ ਆਪਾਂ ਨੂੰ ਸੀਮੈਂਟ ਦੀ ਲੋੜ ਪਊਗੀ ਤੇ ਆਪਾਂ ਨੂੰ ਇੱਟਾਂ ਦੀ, ਟਾਇਲ ਇੱਟਾਂ ਦੀ ਲੋੜ ਪੈਣੀ ਆ। ਤਕਰੀਬਨ ਥੋੜ੍ਹੀ ਬਹੁਤੀ ਜਿੰਨੀ ਅੱਠ ਨੌ ਹਜ਼ਾਰ ਆਪਾਂ ਨੂੰ ਟਾਇਲ ਇੱਟ ਚਾਹੀਦਾ ਫਰਸ਼ ਲਾਉਣ ਵਾਸਤੇ, ਤੇ ਆਪਾਂ ਨੂੰ ਦੋ ਹਜ਼ਾਰ ਇੱਟ ਚਾਹੀਦੀ ਆ ਜਿਹਦੇ ਨਾਲ ਆਪਾਂ ਉੱਪਰ ਹੀ ਲੈਟਰਿਨ ਦੇ ਬਾਥਰੂਮ ਬਣਾਉਣੇ ਨੇ। ਤੁਹਾਡੇ ਸਾਥ ਦੇ ਸਹਿਯੋਗ ਦੀ ਲੋੜ ਆ। ਤੁਸੀਂ ਵੀ ਥੋੜਾ ਥੋੜਾ ਜਿੰਨਾ ਜਿੰਨਾ, ਇੱਕ ਬੋਰੀ, ਦੋ ਬੋਰੀਆਂ, ਜਿੰਨੀ ਵੀ ਸੀਮੈਂਟ ਦੀ ਸੇਵਾ ਦੇ ਸਕਦੇ ਹੋ, ਜ਼ਰੂਰ ਦੇਣੀ। ਧੰਨਵਾਦ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।